ਜ਼ੁਬਾਂ ਬਬੰਦ, ਲਬ ਬਬੰਦ, ਚਸ਼ਮ ਬਬੰਦ, ਗੋਸ਼ ਬਬੰਦ, ਚਾਰ ਚੀਜ਼ਾਂ ਤੇ ਕਾਬੂ ਪਾ ਲੈ। ਕਹਿੰਦੇ ਕਿਹੜੀਆਂ? ਕਹਿੰਦੇ ਪਹਿਲੇ ਚਸ਼ਮ ਬਬੰਦ, ਜਿਹੜੇ ਨੇਤਰਾਂ ਦੇ ਨਾਲ ਤੂੰ ਪਰਾਇਆ ਕੰਨ ਤੇ ਪਰਾਇਆ ਧਨ ਦੇਖਦਾ ਏ, ਉਹ ਨੇਤਰ ਬੰਦ ਕਰ ਲੈ ਆਪਣੇ, ਇਹਦੇ ਨਾਲ ਗੁਰੂ ਦੇ ਦਰਸ਼ਨ ਕਰ, ਬਾਣੀ ਦੇ ਦਰਸ਼ਨ ਕਰ। ਚਸ਼ਮ ਬਬੰਦ। ਦੂਸਰਾ ਗੋਸ਼ ਬਬੰਦ, ਆਪਣੇ ਕੰਨਾਂ ਦੇ ਵਿੱਚ ਨਿੰਦਿਆ, ਚੁਗਲੀ, ਗੰਦ ਮੰਦ ਜਿਹੜਾ ਪਾਉਣਾ ਇਹ ਬੰਦ ਕਰ ਦੇ। ਇਧਰੋਂ ਆਪਣੇ ਕੰਨਾਂ ਨੂੰ ਵਰਜ ਲੈ, ਇਹਦੇ ਚ ਬਾਣੀ ਸਿਮਰਨ ਭਜਨ ਬੰਦਗੀ ਪਾਇਆ ਕਰ, ਗੁਰੂ ਦੀ ਸਿਫਤ ਸਲਾਹ ਸੁਣਿਆ ਕਰ। ਤੀਸਰਾ ਜ਼ੁਬਾਂ ਬਬੰਦ, ਜ਼ਬਾਨ ਬੰਦ ਕਰ ਲੈ ਮੰਦਾ ਬੋਲਣ ਤੋਂ, ਗੰਦ ਬੋਲਣ ਤੋਂ, ਇਹਦੇ ਨਾਲ ਵਾਹਿਗੁਰੂ ਦੀ ਸਿਫਤ ਕਰਿਆ ਕਰ। ਤੇ ਚੌਥੀ ਚੀਜ਼ ਲਬ ਬਬੰਦ, ਘੁੱਟ ਲੈ ਆਪਣੇ ਬੁੱਲਾਂ ਨੂੰ, ਜਿਹੜੇ ਖਿੰਡ ਖਿੰਡ ਕੇ ਹਾਸਿਆਂ ਨੂੰ ਖਿਲਾਰਦਾ ਪਿਆ ਏ, ਆਪਣੇ ਬੁੱਲਾਂ ਦੇ ਹਾਸੇ ਘੁੱਟ ਲੈ ਤੇ ਗੁਰੂ ਦੇ ਕੋਲੋਂ ਬੈਰਾਗ ਦਾ ਗਹਿਣਾ ਮੰਗਿਆ ਕਰ।